ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਹੈ ਜੀ? ਨਵੀਂ ਵੀਡੀਓ ਲੈ ਕੇ ਫੇਰ ਹਾਜ਼ਰ ਹਾਂ ਅਤੇ ਐਤਕੀ ਟਰੈਕਟਰ ਅਤੇ ਇੱਕ ਜੀਪ ਅਤੇ ਰੀਪਰ ਲੈ ਕੇ ਹਾਜ਼ਰ ਹਾਂ ਜੀ। ਪਹਿਲਾ ਟਰੈਕਟਰ ਦੇਖ ਰਹੇ ਹੋ ਤੁਸੀਂ, ਮਹਿੰਦਰਾ 375 DI, old model ਹੈ ਜੀ। ਰੰਗ ਨਾਲ ਦਾ ਸਾਫ ਹੈ, ਛਤਰੀ ਛੁਤਰੀ ਹੁੱਡ ਪੂਰਾ ਲੱਗਿਆ ਜੀ ਅਤੇ ਨੌਰ ਦਾ ਖੜ੍ਹਾ ਜੀ। 295 ਰੇਟ ਹੈ ਇਹਦਾ ਅਤੇ 50 ਤੋਂ 60 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਅਤੇ 91667 34273 ਨੰਬਰ ਹੈ। ਵਧੀਆ ਕੰਡੀਸ਼ਨ ਹੈ ਜੀ ਇਹਦੀ। ਅਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਹਿਲਾਂ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਥੱਲੇ ਸੱਜੇ ਹੱਥ ਤੁਹਾਡੇ ਪਾਸੇ ਤੁਹਾਡੇ ਲਾਲ ਰੰਗ ਦਾ ਬਟਨ ਹੋਊਗਾ, ਉਹਨੂੰ ਦਬਾ ਲਿਓ। ਨਾਲ ਹੀ ਘੰਟੀ ਦਾ ਬਟਨ ਆਊਗਾ, ਉਹਨੂੰ ਦੱਬ ਲਿਓ। ਇਹਦਾ ਫਾਇਦਾ ਇਹ ਹੋਊਗਾ ਜੀ ਕਿ ਅਸੀਂ ਜੋ ਵੀ ਜਦੋਂ ਵੀ ਵੀਡੀਓ ਪਾਵਾਂਗੇ, ਉਹਦਾ ਮੈਸੇਜ ਤੁਰੰਤ ਫਿਰ ਤੁਹਾਡੇ ਕੋਲੇ ਚਲਾ ਜਾਏਗਾ ਅਤੇ ਤੁਸੀਂ ਆਪਣੀ ਵੀਡੀਓ ਦੇਖ ਸਕੋਗੇ। ਤੁਹਾਡਾ ਆਪਦਾ ਚੈਨਲ ਹੈ, ਪੂਰੀ ਸਪੋਰਟ ਕਰਿਆ ਕਰੋ ਚੈਨਲ ਨੂੰ ਅਤੇ ਤੁਹਾਡੇ ਕਰਕੇ ਚੱਲ ਰਿਹਾ ਚੈਨਲ। ਤੁਹਾਡੇ ਲਈ ਅਸੀਂ ਸੰਦ, ਟਰੈਕਟਰ ਵਗੈਰਾ, ਤਵੀਆਂ ਸਾਰਾ ਕੁਛ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਅਤੇ ਆਪਣੇ ਚੈਨਲ 'ਤੇ ਐਡ ਲਵਾਉਣ ਵਾਸਤੇ, ਕੋਈ ਵੀ ਚੀਜ਼ ਦੀ ਐਡ ਲਵਾਉਣੀ ਹੋਵੇ ਤਾਂ ਮੇਰਾ ਨੰਬਰ ਥੱਲੇ ਚਿੱਟੇ ਅੱਖਰਾਂ 'ਚ ਚੱਲ ਰਿਹਾ ਹੈ, ਦੱਸ ਦੇਣੇ, 9465929488 ਮੇਰਾ ਨੰਬਰ ਹੈ, WhatsApp number ਹੈ ਜੀ। ਇਹਦੇ ਉੱਤੇ 5 ਤੋਂ 7 ਫੋਟੋਆਂ ਭੇਜ ਦਿਓ ਜਿਸ ਚੀਜ਼ ਦੀ ਐਡ ਲਾਉਣੀ ਹੈ, ਅਸੀਂ ਐਡ ਲਗਾ ਦਿਆਂਗੇ ਜੀ। ਅਤੇ ਅੱਗੇ ਤੁਸੀਂ ਟਰੈਕਟਰ ਦੇਖ ਰਹੇ ਹੋ, ਸਵਰਾਜ 735, 1997 ਮਾਡਲ ਹੈ, ਵਧੀਆ ਕੰਡੀਸ਼ਨ ਟਰੈਕਟਰ ਪਈ ਹੈ ਅਤੇ 140 ਰੇਟ ਹੈ। ਗਿੱਦੜਬਾਹਾ ਖੜ੍ਹਾ ਜੀ, 7% ਟਾਇਰਾਂ ਦੀ ਕੰਡੀਸ਼ਨ ਹੈ। ਕੰਮ ਕੁਮ ਪੂਰਾ ਹੋਇਆ, ਇੰਜਣ ਪੂਰਾ ਓਕੇ ਹੈ ਜੀ। ਬਾਈ ਨੇ ਕਿਹਾ ਸੀਗਾ ਸਾਰਾ ਕੰਮ ਕਰਾਇਆ ਹੋਇਆ। ਅਤੇ ਜਿਹੜੇ ਰੇਟ ਹੁੰਦੇ ਵੀਰੇ ਆਹ ਫਿਕਸ ਨਹੀਂ ਹੁੰਦੇ, ਪਹਿਲਾਂ ਇੱਕ ਵਾਰੀ ਜ਼ਰੂਰ ਫੋਨ ਕਰ ਲਿਆ ਕਰੋ ਜੇ ਕਿਸੇ ਨੇ ਟਰੈਕਟਰ ਲੈਣਾ ਹੋਵੇ ਅਤੇ ਪੁੱਛ ਲਿਆ ਜ਼ਰੂਰ ਲਿਆ ਕਰੋ ਇੱਕ ਵਾਰੀ। ਫਿਕਸ ਰੇਟ ਨਹੀਂ ਹੁੰਦਾ, ਰੇਟ ਮੌਕੇ 'ਤੇ ਉੱਤੇ ਥੱਲੇ ਹੋ ਜਾਂਦਾ ਹੁੰਦਾ ਹੈ। ਬਾਕੀ ਸਾਰੇ ਤੁਸੀਂ ਫੋਟੋਆਂ ਦੇਖ ਰਹੇ ਹੋ ਟਰੈਕਟਰ ਦੀਆਂ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਪਿਆ, ਲਾਈਟਾਂ ਲੂਟਾਂ ਪੂਰੀਆਂ ਚੱਲਦੀਆਂ ਨੇ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਅਤੇ ਐਡਾਂ ਵੀਰੇ ਤੁਹਾਡੇ ਲਈ ਕੇ ਲੈ ਕੇ ਆਉਣੇ ਆ ਇਹ, ਕਿ ਜਾ ਕੇ ਤੁਹਾਨੂੰ ਮੰਡੀਆਂ ਦੇ ਵਿੱਚ ਧੱਕੇ ਨਾ ਖਾਣੇ ਪੈਣ, ਆਪਦਾ ਘਰੇ ਹੀ ਆਪਦੀ ਡੀਲ ਕਰ ਲਿਓ ਤਾਂ ਕਰਕੇ। ਅਤੇ ਅੱਗੇ ਜੀਪ ਦੇਖ ਰਹੇ ਹੋ ਤੁਸੀਂ, 1998 ਮਾਡਲ ਜੀਪ ਹੈ, 66,000 ਦੀ ਲਹਿਰਾ ਖੜ੍ਹੀ ਹੈਗੀ ਅਤੇ 60 ਤੋਂ 65% ਟਾਇਰਾਂ ਦੀ ਕੰਡੀਸ਼ਨ ਪਈ ਹੈ, ਵਧੀਆ ਕੰਡੀਸ਼ਨ ਦੀ ਜੀਪ ਪਈ ਹੈ, ਰੰਗ ਰੂੰਗ ਪੂਰਾ ਸਾਫ਼ ਪਿਆ ਹੈਗਾ। ਬਾਕੀ ਤੁਸੀਂ ਦੇਖ ਰਹੇ ਹੋ ਸਾਰੀ, ਹਰਿਆਣਾ ਨੰਬਰ ਹੈ ਅਤੇ ਮਾਲਕ ਦਾ ਨੰਬਰ ਸਕਰੀਨ 'ਤੇ ਸ਼ੋਅ ਹੋ ਰਿਹਾ ਖੱਟੇ ਅੱਖਰਾਂ 'ਚ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ। ਅਤੇ ਕਿਸੇ ਨੇ ਵੀ ਆਪਣੀ ਐਡ, ਕੋਈ ਵੀ ਸੰਦ ਦੀ ਐਡ, ਮੋਟਰਸਾਈਕਲ, ਕੋਈ ਵੀ ਟਰੈਕਟਰ, ਕੋਈ ਵੀ ਖੇਤੀਬਾੜੀ ਸੰਦ ਐਡ ਲਵਾਉਣੀ ਹੋਵੇ ਤਾਂ ਸਾਨੂੰ WhatsApp 'ਤੇ 5 ਤੋਂ 7 ਫੋਟੋਆਂ ਭੇਜ ਦਿਓ, ਅਸੀਂ ਤੁਹਾਡੀ ਐਡ ਤੁਰੰਤ ਪੈਰ ਲਗਾ ਦਿਆਂਗੇ ਜੀ। ਮੇਰਾ ਨੰਬਰ ਥੱਲੇ ਵੀ ਚਿੱਟੇ ਅੱਖਰਾਂ ਸ਼ੋਅ ਹੋ ਰਿਹਾ, 9465929488 ਮੇਰਾ WhatsApp number ਹੈ, ਇਹਦੇ ਉੱਤੇ ਫੋਟੋਆਂ ਸੈਂਡ ਕਰ ਦਿਓ, ਫੋਨ ਨੂੰ ਟੇਢਾ ਕਰਕੇ 5 ਤੋਂ 7 ਫੋਟੋਆਂ ਖਿੱਚ ਕੇ ਬਾਕੀ ਸਾਰੀ ਡਿਟੇਲ ਲਿਖ ਕੇ ਭੇਜ ਦਿਓ, ਅਸੀਂ ਤੁਹਾਡੀ ਐਡ ਅਸੀਂ ਆਪਣੇ YouTube channel 'ਤੇ ਲਗਾ ਦਿਆਂਗੇ। ਅਤੇ ਹੁਣ ਦੇਖ ਰਹੇ ਹੋ ਰੀਪਰ ਦੀਆਂ ਫੋਟੋਆਂ, ਵਿਸ਼ਵਕਰਮਾ 741 ਰੀਪਰ ਹੈ, ਵਧੀਆ ਕੰਡੀਸ਼ਨ ਦਾ ਰੀਪਰ ਪਿਆ, 2013 ਮਾਡਲ ਦਾ, 1.24 ਰੇਟ ਰੱਖਿਆ ਜੀ। ਅਤੇ ਫੋਟੋਆਂ ਤੁਸੀਂ ਦੇਖ ਰਹੇ ਹੋ, ਕੰਡੀਸ਼ਨ ਵਧੀਆ ਪਈ ਹੈਗੀ। ਅਤੇ ਹੁਣ ਤੁਸੀਂ ਐਡ ਦੇਖ ਲਿਓ ਅਤੇ ਮੈਂ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗਾ। ਅਤੇ ਇੰਨੇ ਆਪਣੇ ਚੈਨਲ ਨਾਲ ਜੁੜੇ ਰਹੋ। ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ।